ਪੁਲਿਸ ਚੌਂਕੀਆਂ ਤੇ ਲਗਾਤਾਰ ਹਮਲਿਆਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ। ਹਾਲਾਂਕਿ ਕਿਸੇ ਵੀ ਹਮਲੇ ਵਿੱਚ ਸੰਬੰਧਿਤ ਪੁਲਿਸ ਅਧਿਕਾਰੀ ਪੁਸ਼ਟੀ ਨਹੀਂ ਕਰਦੇ, ਪਰ ਫਿਰ ਵੀ ਨੇੜੇ ਤੇੜੇ ਦੇ ਲੋਕਾਂ ਵੱਲੋਂ ਇਹਨਾਂ ਹਮਲਿਆਂ ਦੀ ਪੁਸ਼ਟੀ ਹੋ ਰਹੀ ਹੈ। ਤਾਜ਼ਾ ਮਾਮਲਾ ਵਿੱਚ ਬੰਦ ਪਈ ਪੁਲਿਸ ਚੌਂਕੀ ਬਖਸ਼ੀਵਾਲ ਤੇ ਹਮਲੇ ਦੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਇਸ ਮਾਮਲੇ 'ਚ ਪੁਲਿਸ ਅਧਿਕਾਰੀ ਪਹਿਲਾਂ ਤਾਂ ਕੁਝ ਵੀ ਖੋਲ੍ਹ ਕੇ ਬੋਲਣ ਨੂੰ ਤਿਆਰ ਨਹੀਂ ਸਨ, ਪਰ ਦੇਰ ਸ਼ਾਮ ਡੀਐਸਪੀ ਨੇ ਕਿਹਾ ਕਿ ਪੁਲਿਸ ਚੌਂਕੀ ਤੇ ਹਮਲੇ ਵਾਲੀ ਕੋਈ ਗੱਲ ਨਹੀਂ ਹੈ, ਬਾਕੀ ਜਾਂਚ ਕੀਤੀ ਜਾ ਰਹੀ ਹੈ। ਫੋਰੈਂਸਿਕ ਦੀਆਂ ਟੀਮਾਂ ਵੀ ਆ ਕੇ ਜਾਂਚ ਕਰ ਚੁੱਕੀਆਂ ਹਨ ਅਤੇ ਜੋ ਪੋਸਟ ਪਾ ਕੇ ਹਮਲੇ ਦੀ ਜ਼ਿੰਮੇਵਾਰੀ ਲਈ ਗਈ ਹੈ, ਇਸ ਦੀ ਵੀ ਜਾਂਚ ਕੀਤੀ ਜਾਵੇਗੀ। ਉੱਥੇ ਹੀ ਚੌਂਕੀ ਦੇ ਆਲੇ ਦੁਆਲੇ ਰਹਿਣ ਵਾਲੇ ਲੋਕਾਂ ਵੀ ਧਮਾਕੇ ਦੀ ਪੁਸ਼ਟੀ ਕਰਦੇ ਹਨ ਤੇ ਦੇਰ ਰਾਤ 8 ਵਜੇ ਦੇ ਕਰੀਬ ਹੋਇਆ ਹੈ। ਇਸ ਦੇ ਬਾਰੇ ਪਿੰਡ ਦੇ ਲੰਬੜਦਾਰ ਫੁੰਮਨ ਸਿੰਘ ਦਾ ਕਹਿਣਾ ਹੈ ਕਿ ਦੇਰ ਰਾਤ ਅਸੀਂ ਜ਼ੋਰਦਾਰ ਧਮਾਕੇ ਦੀ ਆਵਾਜ਼ ਸੁਣੀ, ਜਿਸ ਦੇ ਨਾਲ ਇਲਾਕੇ ਦੇ ਲੋਕ ਕਾਫੀ ਸਹਿਮ ਗਏ ਹਨ। ਪਰ ਲਗਾਤਾਰ ਹੋ ਰਹੇ ਹਮਲਿਆਂ ਕਾਰਨ ਸਵਾਲ ਤਾਂ ਉੱਠਦਾ ਹੈ ਕਿ ਸਾਡੇ ਚੈਨਲ ਵੱਲੋਂ ਵੀ ਇਸ ਦੀ ਪੁਸ਼ਟੀ ਤਾਂ ਨਹੀਂ ਕੀਤੀ ਜਾਂਦੀ ਕਿ ਇਹ ਹਮਲਾ ਚੌਂਕੀ ਤੇ ਹੋਇਆ ਹੈ। ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ, ਪਰ ਲੋਕਾਂ ਦੇ ਕਹਿਣ ਅਨੁਸਾਰ ਧਮਾਕਾ ਤਾਂ ਹੋਇਆ ਹੈ। JDH fashion, new ਜੰਗੀ ਦੀ ਹੱਟੀ। ਇੱਥੇ lady suit, palazzo suit, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਜੀ ਆਪਣਾ?
ਮੇਰਾ ਨਾਮ ਹੈ ਜੀ ਫੁੰਮਨ ਸਿੰਘ ਨੰਬਰਦਾਰ, ਪਿੰਡ ਖਹਿਰਾ ਕੋਟਲੀ।
ਬਾਪੂ ਜੀ, ਕੀ ਸੁਣਿਆ ਸੀ ਤੁਸੀਂ?
ਧੜਾਮ ਹੀ ਸੁਣਿਆ ਜੀ, ਹਾਂ, ਤੇ ਧੜਾਮ ਹੋਇਆ ਇਸ ਤਰ੍ਹਾਂ। ਤੇ ਕਿਸੇ ਨੇ ਕਹਿ ਤਾ ਘਰ ਦੇ ਜੀਆਂ ਨੇ ਵੀ ਦਵਾਈ ਚੱਲੀ ਆ, ਕਿਸੇ ਨੇ ਕਹਿ ਤਾ ਵੀ ਟਰੱਕ ਦਾ ਟਾਇਰ ਪਾਟਾ ਵਾ। ਇਹ ਚੀਜ਼ ਦਾ ਤੇ ਪਤਾ ਹੀ ਨਹੀਂ।
ਇਲਾਕੇ 'ਚ ਦਹਿਸ਼ਤ ਪਾ ਗਈ ਇਸ ਚੀਜ਼ਾਂ ਚ ਲੋਕਾਂ?
ਨਹੀਂ, ਸਾਨੂੰ ਐਂ ਫਾਰਮ ਹਾਊਸ ਹੈ ਸਾਡਾ ਬਾਹਰ, ਐ ਨਹੀਂ ਕਿ ਨਾ ਕੇ ਕੋਈ ਗਏ, ਨਾ ਕੇ।
ਕੀ ਲੱਗਦਾ ਸੀ ਆਪਾਂ ਨੂੰ, ਆਵਾਜ਼ ਕਿੱਦਾਂ ਦੀ, ਪਟਾਕਿਆਂ ਵਰਗੀ ਆਵਾਜ਼ ਸੀ?
ਜਿੱਦਾਂ ਟਾਇਰ ਪਾਟਾਂ ਦਾ ਗੱਡੀ ਦਾ, ਇਸ ਤਰ੍ਹਾਂ, ਇਸ ਤਰ੍ਹਾਂ।
ਕਾਫੀ ਤੇਜ਼ ਆਵਾਜ਼ ਸੀ।
ਹਾਂਜੀ, ਹਾਂਜੀ, ਧੜਾਮ ਹੋਇਆ ਇਸ ਤਰ੍ਹਾਂ।
ਤੇ ਸਵੇਰੇ ਕੀ ਪਤਾ ਲੱਗਾ?
ਸਵੇਰੇ ਵੀ ਨਹੀਂ ਸੁਣਿਆ, ਹੁਣ ਸੁਣਿਆ ਬੈਂਕ 'ਚ ਆਇਆ ਪਤਾ ਲੱਗਾ।
ਕੀ ਪਤਾ ਲੱਗਾ?
ਇਹ ਹੁਣ ਪਤਾ ਲੱਗਾ ਵੀ ਆਪਣੇ ਇੱਥੇ ਆ ਚੱਲਿਆ ਜਿਹੜਾ ਗ੍ਰਨੇਡ ਜਿਹਾ ਚੱਲਿਆ ਵਾ, ਤੇ ਇੱਥੇ ਪੁਲਿਸ ਪਲੂਸ ਵੀ ਆਈ ਹੈ ਸਵੇਰੇ, ਉਹ ਵੀ ਨਹੀਂ ਆ ਤੇ ਵੇਖੀ, ਪੁਲਿਸ ਆਈ ਵੀ ਨਹੀਂ ਵੇਖੀ, ਆਂਦੇ ਆਈ ਹੈ, ਬੜੀ ਤਰ੍ਹਾਂ ਦੀ ਪੁਲਿਸ ਆਈ।
ਚੈੱਕ ਕੀਤਾ ਉਹਨਾਂ ਵੀ ਕੀ।
ਮਤਲਬ ਰਾਤ ਆਵਾਜ਼ ਸੁਣੀ ਆ ਤੁਸੀਂ?
ਹਾਂਜੀ, ਬਸ ਜੀ।
ਠੀਕ ਹੈ ਪਾਪਾ ਜੀ, ਮਿਹਰਬਾਨੀ।
ਇੱਕ ਨਾ ਜੀ ਸੋਸ਼ਲ ਮੀਡੀਆ 'ਤੇ ਇੱਕ ਪੋਸਟ ਵਾਇਰਲ ਹੋ ਰਹੀ ਸੀ ਸਵੇਰ ਦੀ ਕਿ ਬਖਸ਼ੀਵਾਲ ਚੌਂਕੀ ਹੈ ਜੀ, ਉਹਦੇ ਵਿੱਚ ਧਮਾਕਾ ਹੋਇਆ ਹੈ। ਸਾਡੇ ਵੱਲੋਂ ਮੌਕੇ 'ਤੇ ਜਾ ਕੇ ਦੇਖਿਆ ਗਿਆ। ਮੇਰੇ ਨਾਲ SHO ਅਤੇ ਫੋਰੈਂਸਿਕ ਦੀਆਂ ਟੀਮਾਂ ਮੌਕੇ 'ਤੇ ਗਈਆਂ। ਉੱਥੇ ਜਾ ਕੇ ਹੀ ਜੋ ਇਨਵੈਸਟੀਗੇਸ਼ਨ ਕੀਤੀ, ਉਹ 'ਚ ਹੁਣ ਤੱਕ ਸਾਨੂੰ ਇਹੋ ਜਿਹੀ ਕੋਈ ਵੀ ਸ਼ੱਕੀ ਜਾਂ ਬਲਾਸਟ ਵਾਲੀ ਚੀਜ਼ ਸਾਹਮਣੇ ਨਹੀਂ ਆਈ। ਫਿਰ ਵੀ ਸਾਡੀਆਂ ਇਨਵੈਸਟੀਗੇਸ਼ਨ ਟੀਮਾਂ ਜਿਹੜੀਆਂ ਵਾ, ਉਹ ਉੱਥੇ ਇਨਵੈਸਟੀਗੇਟ ਕਰ ਰਹੀਆਂ। ਜੋ ਮੌਕੇ 'ਤੇ ਜੇ ਸਾਨੂੰ ਕੋਈ ਚੀਜ਼ ਮਿਲਦੀ ਹੈ ਤਾਂ ਉਸ 'ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਹਾਂਜੀ ਜੀ, ਇੱਕ ਸੋਸ਼ਲ ਮੀਡੀਆ 'ਤੇ ਕੋਈ ਗਰੁੱਪ ਹੈਗਾ ਜੀ ਬਾਗੀ ਕਰਕੇ, ਉਹਨਾਂ ਦੀ ਜੋ ਸੋਸ਼ਲ ਮੀਡੀਆ 'ਤੇ ਪੋਸਟ ਉਹ ਵਾਇਰਲ ਹੋ ਰਹੀ ਸੀ, ਉਸ ਦੇ ਰਿਗਾਰਡਿੰਗ ਸਾਡੇ ਤੋਂ ਮੌਕੇ 'ਤੇ ਜਾ ਕੇ ਅਸੀਂ ਮੁਆਇਨਾ ਕੀਤਾ ਵਾ। ਫੋਰੈਂਸਿਕ ਦੀਆਂ ਟੀਮਾਂ ਗਈਆਂ ਸਾਡੇ ਨਾਲ, ਉਹ ਜਿਹੇ ਵੀ ਉੱਥੇ ਫੋਰੈਂਸਿਕ ਦੀਆਂ ਜੋ ਟੀਮਾਂ ਗਈਆਂ, ਉਹ ਜੋ ਮੌਕੇ 'ਤੇ ਜਾ ਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਅੱਗੇ ਬਣਦੀ ਕਾਰਵਾਈ ਕੀਤੀ ਜਾਏਗੀ।
ਚੌਂਕੀ ਕਿੰਨੇ ਦਿਨ ਤੋਂ ਚੱਲ ਰਹੀ?
ਜੀ, ਇਹ ਚੌਂਕੀ 2 ਹਫ਼ਤੇ ਤੋਂ ਬੰਦ ਹੈ ਜੀ। ਹਾਂਜੀ, ਨੁਕਸਾਨ ਸਾਨੂੰ ਉੱਥੇ ਇਸ ਟਾਈਮ ਕੋਈ ਜਾਨੀ ਨੁਕਸਾਨ ਨਹੀਂ, ਕੋਈ ਵੀ ਇਹੋ ਜਿਹੀ ਬਲਾਸਟ ਵਾਲੀ ਵੀ ਕੋਈ ਗੱਲ ਸਾਹਮਣੇ ਨਹੀਂ ਆਈ ਜੀ ਹੁਣ ਤੱਕ।